ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਹੁਣ ਤੇ ਸਾਰੇ ਕਿਤੇ ਮੀਡੀਆ 'ਚ ਚੱਲਦੀ ਪਤਾ ਲੱਗ ਹੀ ਹੈ ਕਿ 2 ਦਸੰਬਰ ਨੂੰ ਜਿਹੜੀ ਹੈ ਕਿ ਵੱਡੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਹੰਗਾਮੀ ਜਿਹੜਾ ਹੈ ਫੈਸਲਾ ਇੱਕ ਹੋਣ ਜਾ ਰਿਹਾ ਹੈ ਔਰ ਪੂਰੀਆਂ ਸਿੱਖ ਧਿਰਾਂ ਦੇ ਵਿੱਚ ਕਿਤੇ ਨਾ ਕਿਤੇ ਉਸ ਨੂੰ ਲੈ ਕੇ ਆਪਾਂ ਕਹਿ ਲਈਏ ਕਿ ਚਰਚਾਵਾਂ ਵੀ ਹੋ ਰਹੀਆਂ ਨੇ ਔਰ ਦੂਜੇ ਬੰਨੇ ਕਿਤੇ ਨਾ ਕਿਤੇ ਇੱਕ ਇਤਿਹਾਸ ਇਹ ਵੀ ਚੱਲ ਰਿਹਾ ਕਿ ਸਿਰਜਿਆ ਜਾਣਾ ਹੈ 2 ਦਸੰਬਰ ਨੂੰ। ਉਸ ਨੂੰ ਲੈ ਕੇ ਹਰੇਕ ਧਿਰ ਦੇ ਵੱਲੋਂ ਪ੍ਰੈਸ਼ਰ ਪਾਉਣਾ ਕਹਿ ਲਈਏ ਆਪਾਂ ਜਾਂ ਕਿਤੇ ਨਾ ਕਿਤੇ ਹਮਾਇਤ ਜਿਹੜੀ ਹੈ ਉਹ ਦਿੱਤੀ ਜਾਵੇ। ਤੇ ਜਿੱਦਾਂ ਤੁਸੀਂ ਦੋਨਾਂ ਦਾ ਕਿਹਾ ਕਿ mp Sarabjit Singh ਤੇ ਸਰਦਾਰ ਤਰਸੇਮ ਸਿੰਘ ਹੋਣੀ, ਜਿਹੜੇ ਪਿਤਾ ਨੇ mp Amritpal Singh ਹੋਣਾ ਦੇ, ਉਹ ਅੱਜ ਅਕਾਲ ਤਖਤ ਸਾਹਿਬ ਤੇ ਗਏ ਤੇ ਉਹਨਾਂ ਨੇ ਜਥੇਦਾਰ ਹੋਣਾ ਨੂੰ ਆਪਣਾ ਪੂਰਾ ਸਹਿਯੋਗ ਜਿਹੜਾ ਦਿੱਤਾ ਹੈਗਾ। ਉਹਨਾਂ ਨੇ ਕਿਹਾ ਕਿ ਕਿਸੇ ਪ੍ਰੈਸ਼ਰ ਦੇ ਅਧੀਨ ਆ ਕੇ ਕੋਈ ਫੈਸਲੇ ਇਹੋ ਜਿਹੇ ਨਾ ਲਏ ਜਾਣ। ਕਿਸ ਤਰੀਕੇ ਦੇ ਨਾਲ ਜਿਹੜੇ ਉਸ ਟਾਈਮ ਤੇ ਫੈਸਲੇ ਹੋਏ ਜਾਂ ਕਿਸ ਤਰੀਕੇ ਦੇ ਨਾਲ ਸੌਦਾ ਸਾਹਿਬ ਨੂੰ ਜਿਹੜੀ ਹੈ ਮੁਆਫੀ ਦਿੱਤੀ ਗਈ, ਫਿਰ ਕਿਵੇਂ ਯੂ ਟਰਨ ਹੋਇਆ, ਸਰਕਾਰ ਦੀ ਕੀ ਇਨਵੋਲਵਮੈਂਟ ਸੀ, ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਇਸ ਦੇ ਵਿੱਚ ਹੀ ਜਿਹੜਾ sukhbir singh badal ਘਿਰੇ ਹੋਏ ਨੇ, ਤਨਖਾਹੀਆ ਕਰਾਰ ਦਿੱਤੇ ਹੋਏ ਨੇ ਤੇ ਉਮੀਦ ਹੈਗੀ ਹੈ ਕਿ 2 ਤਰੀਕ ਨੂੰ ਕੋਈ ਫੈਸਲਾ ਆਵੇਗਾ। ਬਿਲਕੁਲ, ਤੁਸੀਂ ਜਥੇਦਾਰ ਗੁਰਮੁਖ ਸਿੰਘ ਦੀ ਗੱਲ ਕਰ ਰਹੇ ਹੋ। ਉਹਨਾਂ ਨੇ 7 ਸਾਲ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਜਿਹੜੇ ਇਲਜ਼ਾਮ ਅੱਜ ਜਿਹੜੇ ਸੁਧਾਰ ਕਮੇਟੀ ਵਾਲੇ ਜਾਂ ਸੁਧਾਰ ਲਹਿਰ ਵਾਲੇ ਲਾ ਰਹੇ ਹੈਗੇ ਆ, ਉਹਦਾ ਬਕਾਇਦਾ ਜਿਹੜਾ ਉਹਨਾਂ ਨੇ ਇੱਥੇ ਬਿਆਨਿਆ ਕੀਤਾ ਸੀ ਕਿ ਕਿਵੇਂ ਹੋਇਆ, ਕਿਸ ਤਰੀਕੇ ਦੇ ਨਾਲ parkash singh badal ਹੋਣਾ ਦੀ ਕੋਠੀ ਦੇ ਵਿੱਚ ਜਥੇਦਾਰਾਂ ਨੂੰ ਬੁਲਾਇਆ ਜਾਂਦਾ ਹੈ। ਔਰ ਇਹ ਜਥੇਦਾਰ ਹੋ ਗਏ, ਇਹਨਾਂ ਦੇ ਨਾਲ ਗਿਆਨੀ ਮਲ ਸਿੰਘ ਜੀ, ਜੋ ਕਿ ਉਦੋਂ ਅਨੰਦਪੁਰ ਸਾਹਿਬ ਦੇ ਜਥੇਦਾਰ ਸਨ, ਤੇ ਉਹਨਾਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਨ ਗਿਆਨੀ ਗੁਰਬਚਨ ਸਿੰਘ ਜੀ, ਉਹ ਇਹਨਾਂ ਦੋਨਾਂ ਨੂੰ ਲੈ ਕੇ ਉੱਥੇ ਕੋਠੀ ਦੇ ਵਿੱਚ ਬਕਾਇਦਾ ਜਾਂਦੇ ਹੈਗੇ ਨੇ। ਇਹ ਗੱਲਾਂ ਉਹਨਾਂ ਦੀ 7 ਸਾਲ ਦੀ ਪੁਰਾਣੀ ਆਪਾਂ ਵੀਡੀਓ ਕੱਢ ਕੇ ਵੀ ਦੇਖ ਸਕਦੇ ਹਾਂ। ਤੇ ਫਿਰ ਕਿਵੇਂ ਉਹਨਾਂ ਨੂੰ ਮੈਨੇਜ ਕੀਤਾ ਗਿਆ, ਉਹਨਾਂ ਨੇ ਬਕਾਇਦਾ ਇਹ ਰੋਸ ਵੀ ਜ਼ਾਹਿਰ ਕੀਤਾ ਕਿ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਤੁਸੀਂ ਸਾਨੂੰ ਇੱਥੇ ਤਲਬ ਕਰ ਰਹੇ ਹੋ ਔਰ ਬਕਾਇਦਾ parkash singh badal ਨੇ ਇਹ ਗੱਲ ਨੋਟ ਵੀ ਕੀਤੀ। ਬਾਦਲ ਸਰਕਾਰ ਉਦੋਂ ਹੈਗੀ ਸੀ, ਉਦੋਂ ਦੀਆਂ ਗੱਲਾਂ ਆਪਾਂ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਪੂਰਾ ਬੋਲਬਾਲਾ ਸੀ ਤੇ ਉਹਨਾਂ ਨੇ ਸਿੱਖ ਸੰਸਥਾਵਾਂ ਨੂੰ ਆਪਣੇ ਹਿੱਤਾਂ 'ਚ ਵਰਤਿਆ ਹੈਗਾ। ਹੁਣ ਕੀ ਇਹ ਸਿੰਘ ਸਾਹਿਬ ਜਿਹੜੇ ਗੁਰਮੁਖ ਸਿੰਘ ਨੇ ਜਦੋਂ ਆਪਣਾ ਹੁਣ ਸਪਸ਼ਟੀਕਰਨ ਦੇਣਗੇ, ਦੁਬਾਰਾ ਉਸੇ ਸਟੈਂਡ ਤੇ ਖੜਦੇ ਨੇ ਜਾਂ ਕਿ ਚੀਜ਼ਾਂ ਮੈਨੇਜ ਹੋ ਗਈਆਂ ਨੇ, ਇਹ ਬਹੁਤ ਕੁਝ ਆਪਣੇ ਆਪ ਦੇ ਵਿੱਚ ਜਿਹੜਾ ਇੱਕ ਇੰਪੋਰਟੈਂਟ ਹੋਵੇਗਾ। ਤੇ ਫਿਰ ਜਦੋਂ ਸੰਗਤ ਖੜੀ ਹੋ ਗਈ ਉਸ ਫੈਸਲੇ ਤੇ ਵਿਰੁੱਧ, ਫਿਰ ਉਹਨਾਂ ਹੀ ਜਥੇਦਾਰਾਂ ਨੂੰ ਫੈਸਲੇ ਜਿਹੜੇ ਵਾਪਸ ਵੀ ਲੈਣੇ ਪਏ, ਕਿਉਂਕਿ ਇਸ ਫੈਸਲੇ ਜਿਹੜੇ ਸਹੀ ਨਹੀਂ ਸੀ ਕੀਤੇ, ਪ੍ਰਵਾਨ ਨਹੀਂ ਹੋਏ, ਤੇ ਫਿਰ ਉਹਨਾਂ ਜਥੇਦਾਰਾਂ ਦਾ ਕੀ ਹਾਲ ਹੋਇਆ, ਆਪਾਂ ਉਹ ਸਾਰਾ ਕੁਝ ਸਾਡੇ ਸਾਹਮਣੇ ਜਿਹੜੀ ਸਿਚੁਏਸ਼ਨ ਹੈਗੀ ਹੈ। ਤੇ ਉਹਨਾਂ ਤੋਂ ਦੁਬਾਰਾ ਇੱਕ ਮੌਕਾ ਮੇਰੇ ਖਿਆਲ ਨਾਲ ਜਿਹੜੇ ਤਿੰਨ ਸਿੰਘ ਸਾਹਿਬਾਨ ਹੈਗੇ ਨੇ ਜਿਨ੍ਹਾਂ ਨੂੰ ਮਿਲਿਆ ਹੈਗਾ, ਆਪਾਂ ਕਹਿ ਲਈਏ ਕਿ ਇਹਨਾਂ ਦਾ ਸਪਸ਼ਟੀਕਰਨ ਜਿਹੜਾ ਲਿਆ ਜਾਣਾ ਹੈ, ਤੇ ਇਹਨਾਂ ਨੂੰ ਵੀ ਜ਼ਰੂਰ ਜਿਹੜਾ ਹੈ ਦੁਬਾਰਾ ਆਪਣੇ ਸਟੈਂਡ ਤੇ ਖੜੇ ਹੋਣਾ ਚਾਹੀਦਾ ਹੈਗਾ। ਦੇਖਦੇ ਹਾਂ ਕਿ ਕੀ ਕੁਝ ਹੁੰਦਾ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਮੈਂ ਅਮਨਪ੍ਰੀਤ ਸਿੰਘ ਪ੍ਰੋਗਰਾਮ ਮੀਡੀਆ ਵਾਚ ਲੈ ਕੇ ਹਾਜ਼ਰ ਹਾਂ ਹਰ ਵਾਰ ਦੀ ਤਰ੍ਹਾਂ, ਜਿਸ ਵੇਲੇ ਤੁਹਾਡੇ ਨਾਲ ਕਈ ਵਿਸ਼ੇ ਸਾਂਝੇ ਕਰਦੇ ਹਾਂ, ਕਈ ਸਰਗਰਮੀਆਂ ਸਾਂਝੀਆਂ ਕਰਦੇ ਹਾਂ, ਤੁਹਾਡੇ ਫੀਡਬੈਕ ਦੇ ਨਾਲ ਕਈ ਅਹਿਮ ਵਿਸ਼ੇ ਹੋਰ ਵੀ ਪ੍ਰੋਗਰਾਮ ਦੇ ਵਿੱਚ ਜੋੜੀਦੇ ਨੇ। ਚਲਤ ਮਸਲਿਆਂ ਦੀ ਜੇਕਰ ਗੱਲ ਕਰੀਏ ਜਾਂ ਗੱਲ ਕਰੀਏ ਪੰਥਕ ਹਲਕਿਆਂ ਦੇ ਵਿੱਚ ਜੋ ਤਮਾਮ ਖਬਰਾਂ ਨੇ, ਖਬਰਾਂ ਦੇਸ਼ ਦੀ ਤੇ ਵਿਦੇਸ਼ ਦੀ, ਤਮਾਮ ਖਬਰਾਂ ਜੋ ਤੁਸੀਂ ਹੁਣ ਤੱਕ ਮੀਡੀਆ ਘਰਾਣੇ ਦੀਆਂ ਪੜ੍ਹੀਆਂ ਹੋਣਗੀਆਂ, ਉਹ ਵੀ ਤੁਸੀਂ ਹਜਮ ਕਰ ਲੈਂਦੇ ਹੋ, ਲੇਕਿਨ ਜਦ ਅਸੀਂ ਐਨਾਲਿਸਿਸ ਕਰਦੇ ਹਾਂ, ਤਮਾਮ ਖਬਰਾਂ ਦੀ ਤਹਿ ਤੱਕ ਪਹੁੰਚ ਕੇ ਸਿੱਖੀ ਸਿਧਾਂਤ ਦੇ ਨਾਲ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹਾਲਾਤ ਵਾਪਰ ਰਹੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਬਤੌਰ ਇੱਕ ਸਿੱਖ ਤੁਹਾਡੀ ਸਾਡੀ ਕੀ ਜ਼ਿੰਮੇਵਾਰੀ ਹੈ, ਉਹਨਾਂ ਚੀਜ਼ਾਂ ਨੂੰ ਪਰਤ ਦਰ ਪਰਤ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਗੱਲਬਾਤ ਦੇ ਰਾਹੀਂ। ਹਰ ਵਾਰ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸਾਡਾ ਸਾਥ ਦਿੰਦੇ ਨੇ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਜਗਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ, ਅੱਜ ਮੈਂਬਰ ਪਾਰਲੀਮੈਂਟ amritpal sinhg ਦੇ ਪਿਤਾ ਮੁਲਾਕਾਤ ਕਰਕੇ ਆਏ ਨੇ ਜਥੇਦਾਰ ਸਾਹਿਬਾਨਾਂ ਦੇ ਨਾਲ। ਉਹਨਾਂ ਦੇ ਨਾਲ ਮੌਜੂਦ ਸੀਗੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਵੀ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਇਹ ਮੁਲਾਕਾਤ ਹੋਈ, ਇਸ ਮੁਲਾਕਾਤ ਦੇ ਕੀ ਕੁਝ ਮਾਇਨੇ ਮੰਨੇ ਜਾ ਸਕਦੇ ਨੇ? ਸਮਰਪਣ ਪਿਛਲੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਜਾਂ ਅਕਾਲੀ ਸੰਕਟ ਜੋ ਕੁਝ ਚੱਲ ਰਿਹਾ ਉਸ ਦੇ ਉੱਤੇ ਕੋਈ ਗੱਲਬਾਤ ਹੋਈ ਹੋਏਗੀ, ਕਿਸ ਤਰੀਕੇ ਦੇ ਨਾਲ ਦੇਖੀਏ?
ਬਿਲਕੁਲ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਹੁਣ ਤੇ ਸਾਰੇ ਕਿਤੇ ਮੀਡੀਆ ਚੱਲਦੀ ਪਤਾ ਲੱਗ ਹੀ ਹੈ ਕਿ 2 ਦਸੰਬਰ ਨੂੰ ਜਿਹੜੀ ਹੈ ਕਿ ਵੱਡੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਹੰਗਾਮੀ ਜਿਹੜਾ ਹੈ ਫੈਸਲਾ ਇੱਕ ਹੋਣ ਜਾ ਰਿਹਾ ਹੈ ਔਰ ਪੂਰੀਆਂ ਸਿੱਖ ਧਿਰਾਂ ਦੇ ਵਿੱਚ ਕਿਤੇ ਨਾ ਕਿਤੇ ਉਸ ਨੂੰ ਲੈ ਕੇ ਆਪਾਂ ਕਹਿ ਲਈਏ ਕਿ ਚਰਚਾਵਾਂ ਵੀ ਹੋ ਰਹੀਆਂ ਨੇ ਔਰ ਦੂਜੇ ਬੰਨੇ ਕਿਤੇ ਨਾ ਕਿਤੇ ਇੱਕ ਇਤਿਹਾਸ ਇਹ ਵੀ ਚੱਲ ਰਿਹਾ ਕਿ ਸਿਰਜਿਆ ਜਾਣਾ ਹੈ 2 ਦਸੰਬਰ ਨੂੰ।
ਜੀ।
ਉਸ ਨੂੰ ਲੈ ਕੇ ਹਰੇਕ ਧਿਰ ਦੇ ਵੱਲੋਂ ਪ੍ਰੈਸ਼ਰ ਪਾਉਣਾ ਕਹਿ ਲਈਏ ਆਪਾਂ ਜਾਂ ਕਿਤੇ ਨਾ ਕਿਤੇ ਹਮਾਇਤ ਜਿਹੜੀ ਹੈ ਉਹ ਦਿੱਤੀ ਜਾਵੇ। ਤੇ ਜਿੱਦਾਂ ਤੁਸੀਂ ਦੋਨਾਂ ਦਾ ਕਿਹਾ ਕਿ mp Sarabjit Singh ਤੇ ਸਰਦਾਰ ਤਰਸੇਮ ਸਿੰਘ ਹੋਣੀ ਜਿਹੜੇ ਪਿਤਾ ਨੇ mp Amritpal Singh ਹੋਣਾ ਦੇ, ਉਹ ਅੱਜ ਅਕਾਲ ਤਖਤ ਸਾਹਿਬ ਤੇ ਗਏ ਤੇ ਉਹਨਾਂ ਨੇ ਜਥੇਦਾਰ ਹੋਣਾ ਨੂੰ ਆਪਣਾ ਪੂਰਾ ਸਹਿਯੋਗ ਜਿਹੜਾ ਦਿੱਤਾ ਹੈਗਾ। ਉਹਨਾਂ ਨੇ ਕਿਹਾ ਕਿ ਕਿਸੇ ਪ੍ਰੈਸ਼ਰ ਦੇ ਅਧੀਨ ਆ ਕੇ ਕੋਈ ਫੈਸਲੇ ਇਹੋ ਜਿਹੇ ਨਾ ਲਏ ਜਾਣ।
ਜੀ।
ਤੇ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ 2007 ਤੋਂ ਲੈ ਕੇ 2017 ਤੱਕ ਦੀ ਜਿਹੜੀ ਸਮੁੱਚੀ ਕੈਬਨਿਟ ਦੇ ਸਿੱਖ ਚਿਹਰੇ ਨੇ ਉਹਨਾਂ ਨੂੰ ਬਕਾਇਦਾ ਜਿਹੜਾ ਉੱਥੇ ਬੁਲਾਇਆ ਗਿਆ ਹੈ। ਤੇ ਉਸ ਤੋਂ ਇਲਾਵਾ ਜਿਹੜੀ ਤਤਕਾਲੀ ਉਸ ਟਾਈਮ ਦੀ ਕੋਰ ਕਮੇਟੀ ਹੈ ਉਹਨਾਂ ਨੂੰ ਵੀ ਬੁਲਾਇਆ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਜਿਹੜੇ ਤਿੰਨ ਪ੍ਰਧਾਨ, ਸ਼੍ਰੋਮਣੀ ਕਮੇਟੀ ਦੇ ਜਿਹੜੇ ਆਪਾਂ ਕਹਿ ਲਈਏ ਕਿ ਪ੍ਰਧਾਨ ਸਾਹਿਬ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਉਸ ਟਾਈਮ ਤੇ ਜਿਹੜਾ ਮੌਜੂਦ ਹੋਣਾ ਹੈਗਾ ਤੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਨੇ ਉਹ ਸੁਣਾਏ ਜਾਣਗੇ।
ਜੀ,
ਤੇ ਇਸ ਤੋਂ ਇਲਾਵਾ ਜਿਹੜੇ ਤਿੰਨ ਜਥੇਦਾਰ ਹੈਗੇ ਨੇ, ਤਿੰਨ ਸਾਬਕਾ ਜਥੇਦਾਰ ਆਪਾਂ ਕਹਿ ਲਈਏ, ਗਿਆਨੀ ਇਕਬਾਲ ਸਿੰਘ ਹੋਣੀ, ਗਿਆਨੀ ਗੁਰਮੁਖ ਸਿੰਘ ਹੋਣੀ, ਜਿਨ੍ਹਾਂ ਨੇ ਕਿ ਉਦੋਂ ਕੁਝ ਖੁਲਾਸੇ ਵੀ ਕੀਤੇ ਸਨ, ਤੇ ਉਹਨਾਂ ਤੋਂ ਇਲਾਵਾ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ jathedar ਸਿੰਘ ਸਾਹਿਬ ਜਿਹੜੇ ਗੁਰਬਚਨ ਸਿੰਘ ਨੇ, ਉਹਨਾਂ ਨੂੰ ਵੀ ਬਕਾਇਦਾ ਉਹਨਾਂ ਦਾ ਵੀ ਜਿਹੜਾ ਸਪਸ਼ਟੀਕਰਨ ਹੈ ਇਸ ਸਾਰੇ ਮਸਲੇ ਤੇ ਲਿਆ ਜਾਣਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਉਸ ਟਾਈਮ ਤੇ ਫੈਸਲੇ ਹੋਏ ਜਾਂ ਕਿਸ ਤਰੀਕੇ ਦੇ ਨਾਲ ਸੌਦਾ ਸਾਹਿਬ ਨੂੰ ਜਿਹੜੀ ਹੈ ਮੁਆਫੀ ਦਿੱਤੀ ਗਈ, ਫਿਰ ਕਿਵੇਂ ਯੂ ਟਰਨ ਹੋਇਆ, ਸਰਕਾਰ ਦੀ ਕੀ ਇਨਵੋਲਵਮੈਂਟ ਸੀ, ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਇਸ ਦੇ ਵਿੱਚ ਹੀ ਜਿਹੜਾ sukhbir singh badal ਘਿਰੇ ਹੋਏ ਨੇ, ਤਨਖਾਹੀਆ ਕਰਾਰ ਦਿੱਤੇ ਹੋਏ ਨੇ, ਤੇ ਉਮੀਦ ਹੈਗੀ ਹੈ ਕਿ 2 ਤਰੀਕ ਨੂੰ ਕੋਈ ਫੈਸਲਾ ਆਵੇਗਾ।
ਜੀ, ਬਿਲਕੁਲ, ਜਿਸ 2 ਤਰੀਕ ਦੇ ਫੈਸਲੇ ਦੀ ਅਸੀਂ ਇੱਥੇ ਗੱਲ ਕਰ ਰਹੇ ਹਾਂ ਸੰਗਤ ਜੀ, ਤਮਾਮ ਸਿੱਖ ਜਥੇਬੰਦੀਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਸਿੱਖ ਚਿੰਤਕ ਕਈ ਵਾਰ ਜ਼ਿਕਰ ਕਰ ਚੁੱਕੇ ਨੇ ਕਿ ਜਿੰਨੀ ਕੁ ਵੱਧ ਦੇਰੀ ਹੋਵੇਗੀ ਓਨਾ ਕੁ ਮਨਾਂ ਦੇ ਵਿੱਚ ਖਿਆਲ ਵੱਧ ਆਈ ਜਾਣਗੇ, ਸਵਾਲ ਪੈਦਾ ਹੋਈ ਜਾਣਗੇ ਕਿ ਕਿਸੇ ਤਰੀਕੇ ਦਾ ਕੋਈ ਮੈਨੀਪੂਲੇਸ਼ਨ ਤਾਂ ਨਹੀਂ ਨਿਰੰਤਰ ਇਸ ਦੇ ਵਿੱਚ ਜਾਰੀ। ਜਦ ਅਸੀਂ ਕਈ ਕਈ ਹਵਾਲਿਆਂ ਤੋਂ ਇਸ ਚੀਜ਼ ਨੂੰ ਵੇਖਣ ਦੀ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਬੀਤੇ ਸਮਿਆਂ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਸਿੰਘਾਂ ਦੇ ਵੱਲੋਂ, ਇਹਨਾਂ ਤਮਾਮ ਸਿੰਘਾਂ ਦੇ ਵੱਲੋਂ ਕੁਝ ਕੀਤੀ ਗਈ ਤੇ ਨਾਮ ਵੀ ਕੀ ਸਾਹਮਣੇ ਰੱਖੇ ਗਏ।
ਬਿਲਕੁਲ, ਤੁਸੀਂ ਜਥੇਦਾਰ ਗੁਰਮੁਖ ਸਿੰਘ ਦੀ ਗੱਲ ਕਰ ਰਹੇ ਹੋ, ਉਹਨਾਂ ਨੇ 7 ਸਾਲ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਜਿਹੜੇ ਇਲਜ਼ਾਮ ਅੱਜ ਜਿਹੜੇ ਸੁਧਾਰ ਕਮੇਟੀ ਵਾਲੇ ਜਾਂ ਸੁਧਾਰ ਲਹਿਰ ਵਾਲੇ ਲਾ ਰਹੇ ਹੈਗੇ ਆ, ਉਹਦਾ ਬਕਾਇਦਾ ਜਿਹੜਾ ਉਹਨਾਂ ਨੇ ਇੱਥੇ ਬਿਆਨਿਆ ਕੀਤਾ ਸੀ ਕਿ ਕਿਵੇਂ ਹੋਇਆ, ਕਿਸ ਤਰੀਕੇ ਦੇ ਨਾਲ parkash singh badal ਹੋਣਾਂ ਦੀ ਕੋਠੀ ਦੇ ਵਿੱਚ ਜਥੇਦਾਰਾਂ ਨੂੰ ਬੁਲਾਇਆ ਜਾਂਦਾ ਹੈ।
ਜੀ ਜੀ ਜੀ
ਔਰ ਇਹ ਜਥੇਦਾਰ ਹੋ ਗਏ, ਇਹਨਾਂ ਦੇ ਨਾਲ ਗਿਆਨੀ ਮਲ ਸਿੰਘ ਜੀ ਜੋ ਕਿ ਉਦੋਂ ਅਨੰਦਪੁਰ ਸਾਹਿਬ ਦੇ ਜਥੇਦਾਰ ਸਨ, ਤੇ ਉਹਨਾਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਨ ਗਿਆਨੀ ਗੁਰਬਚਨ ਸਿੰਘ ਜੀ, ਉਹ ਇਹਨਾਂ ਦੋਨਾਂ ਨੂੰ ਲੈ ਕੇ ਉੱਥੇ ਕੋਠੀ ਦੇ ਵਿੱਚ ਬਕਾਇਦਾ ਜਾਂਦੇ ਹੈਗੇ ਨੇ।
ਜੀ,
ਇਹ ਗੱਲਾਂ ਉਹਨਾਂ ਦੀ 7 ਸਾਲ ਦੀ ਪੁਰਾਣੀ ਆਪਾਂ ਵੀਡੀਓ ਕੱਢ ਕੇ ਵੀ ਦੇਖ ਸਕਦੇ ਹਾਂ।
ਠੀਕ,
ਤੇ ਫਿਰ ਕਿਵੇਂ ਉਹਨਾਂ ਨੂੰ ਮੈਨੇਜ ਕੀਤਾ ਗਿਆ, ਉਹਨਾਂ ਨੇ ਬਕਾਇਦਾ ਇਹ ਰੋਸ ਵੀ ਜ਼ਾਹਿਰ ਕੀਤਾ ਕਿ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਤੁਸੀਂ ਸਾਨੂੰ ਇੱਥੇ ਤਲਬ ਕਰ ਰਹੇ ਹੋ, ਔਰ ਬਕਾਇਦਾ parkash singh badal ਨੇ ਇਹ ਗੱਲ ਨੋਟ ਵੀ ਕੀਤੀ।
ਹੂੰ
ਤੇ ਉਸ ਤੋਂ ਬਾਅਦ ਜਿਹੜਾ ਮਸਲਾ ਜਿਹੜਾ ਹੋਰ ਜ਼ਿਆਦਾ ਉਦੋਂ ਵੀ ਇੱਕ ਵਾਰ ਉੱਭਰਿਆ ਸੀ, ਪਰ ਫਿਰ ਕਿਵੇਂ ਜਿਹੜਾ ਹੈ ਉਹਨਾਂ ਨੂੰ ਹਟਾ ਦਿੱਤਾ ਜਾਂਦਾ ਹੈ ਅਹੁਦੇ ਤੋਂ, ਉਹਨਾਂ ਨੂੰ ਬਕਾਇਦਾ ਹਰਿਆਣੇ ਦੇ ਵਿੱਚ ਕਿਸੇ ਗੁਰਦੁਆਰੇ 'ਚ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ। ਇਹ ਆਪਾਂ ਗੱਲਾਂ ਉਦੋਂ ਦੀਆਂ ਕਰ ਰਹੇ ਹਾਂ ਜਦੋਂ ਬਾਦਲ ਸਰਕਾਰ ਉਦੋਂ ਹੈਗੀ ਸੀ, ਉਦੋਂ ਦੀਆਂ ਗੱਲਾਂ ਆਪਾਂ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਪੂਰਾ ਬੋਲਬਾਲਾ ਸੀ ਤੇ ਉਹਨਾਂ ਨੇ ਸਿੱਖ ਸੰਸਥਾਵਾਂ ਨੂੰ ਆਪਣੇ ਹਿੱਤਾਂ 'ਚ ਵਰਤਿਆ ਹੈਗਾ।
ਜੀ
ਹੁਣ ਕੀ ਇਹ ਸਿੰਘ ਸਾਹਿਬ ਜਿਹੜੇ ਗੁਰਮੁਖ ਸਿੰਘ ਨੇ ਜਦੋਂ ਆਪਣਾ ਹੁਣ ਸਪਸ਼ਟੀਕਰਨ ਦੇਣਗੇ, ਦੁਬਾਰਾ ਉਸੇ ਸਟੈਂਡ ਤੇ ਖੜਦੇ ਨੇ ਜਾਂ ਕਿ ਚੀਜ਼ਾਂ ਮੈਨੇਜ ਹੋ ਗਈਆਂ ਨੇ, ਇਹ ਬਹੁਤ ਕੁਝ ਆਪਣੇ ਆਪ ਦੇ ਵਿੱਚ ਜਿਹੜਾ ਇੱਕ ਇੰਪੋਰਟੈਂਟ ਹੋਵੇਗਾ, ਕਿਉਂਕਿ ਜਿਹੜੇ ਉਸ ਫੈਸਲੇ ਤੋਂ ਬਾਅਦ ਫੈਸਲਾ ਤੇ ਦੇ ਦਿੱਤਾ ਉਦੋਂ ਦੇ ਜਥੇਦਾਰਾਂ ਨੇ, ਪ੍ਰੈਸ਼ਰ ਚ ਆ ਕੇ ਦੇ ਦਿੱਤਾ ਜਾਂ ਕਹਿ ਲਈਏ ਕਿ ਕਿਸੇ ਲਾਲਚ ਅਧੀਨ, ਕਿਸੇ ਵੀ ਤਰੀਕੇ ਦੇ ਨਾਲ, ਉਹਦੇ 'ਚ ਆਪਾਂ ਨਹੀਂ ਜਾਂਦੇ ਹੈਗੇ, ਕਿਉਂਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਸੰਸਥਾ ਹੈ ਉਹ ਬਹੁਤ ਮਹਾਨ ਹੈਗੀ ਹੈ।
ਹੂੰ ਜੀ ਜੀ
ਔਰ ਤੁਸੀਂ ਦੇਖੋ ਕਿ ਗੁਰੂ ਸਾਹਿਬ ਦੀ ਕੀ ਕਿਰਪਾ ਹੁੰਦੀ ਹੈ, ਕੀ ਕਲਾ ਵਰਤੀ ਹੈ, ਭਾਵੇਂ ਸਰਕਾਰ ਉਹਨਾਂ ਦੀ ਹੈ, ਭਾਵੇਂ ਜ਼ੋਰ ਜ਼ਬਰਦਸਤੀ ਨਾਲ ਉਹਨਾਂ ਨੇ ਧੱਕੇ ਨਾਲ ਕਹਿ ਲਓ ਕਿਸੇ ਵੀ ਤਰੀਕੇ ਦੇ ਨਾਲ ਦਬਾ ਦਿੱਤਾ ਫੈਸਲਾ, ਪਰ ਪੰਥ ਨੇ ਫੈਸਲਾ ਮਨਜ਼ੂਰ ਨਹੀਂ ਕੀਤਾ। ਸੰਗਤ ਜਿਹੜੀ ਹੈ ਉਸ ਫੈਸਲੇ ਦੇ ਰੋਹ ਦੇ ਵਿੱਚ ਖੜੀ ਹੋ ਗਈ।
ਜੀ
ਇਹ ਹੁੰਦੀ ਹੈ ਜਿੱਦਾਂ ਆਪਾਂ ਕਹਿੰਦੇ ਨਾ ਗੁਰੂ ਦੀ ਕਲਾ ਵਰਤਦੀ ਹੈ, ਗੁਰੂ ਦੀ ਕਿਰਪਾ ਹੁੰਦੀ ਹੈ। ਤੇ ਫਿਰ ਜਦੋਂ ਸੰਗਤ ਖੜੀ ਹੋ ਗਈ ਉਸ ਫੈਸਲੇ ਤੇ ਵਿਰੁੱਧ, ਫਿਰ ਉਹਨਾਂ ਹੀ ਜਥੇਦਾਰਾਂ ਨੂੰ ਫੈਸਲੇ ਜਿਹੜੇ ਵਾਪਸ ਵੀ ਲੈਣੇ ਪਏ, ਕਿਉਂਕਿ ਇਸ ਫੈਸਲੇ ਜਿਹੜੇ ਸਹੀ ਨਹੀਂ ਸੀ ਕੀਤੇ, ਪ੍ਰਵਾਨ ਨਹੀਂ ਹੋਏ, ਤੇ ਫਿਰ ਉਹਨਾਂ ਜਥੇਦਾਰਾਂ ਦਾ ਕੀ ਹਾਲ ਹੋਇਆ, ਆਪਾਂ ਉਹ ਸਾਰਾ ਕੁਝ ਸਾਡੇ ਸਾਹਮਣੇ ਜਿਹੜੀ ਸਿਚੁਏਸ਼ਨ ਹੈਗੀ ਹੈ।
ਬਿਲਕੁਲ
ਤੇ ਉਹਨਾਂ ਤੋਂ ਦੁਬਾਰਾ ਇੱਕ ਮੌਕਾ ਮੇਰੇ ਖਿਆਲ ਨਾਲ ਜਿਹੜੇ ਤਿੰਨ ਸਿੰਘ ਸਾਹਿਬਾਨ ਹੈਗੇ ਨੇ ਜਿਨ੍ਹਾਂ ਨੂੰ ਮਿਲਿਆ ਹੈਗਾ, ਆਪਾਂ ਕਹਿ ਲਈਏ ਕਿ ਇਹਨਾਂ ਦਾ ਸਪਸ਼ਟੀਕਰਨ ਜਿਹੜਾ ਲਿਆ ਜਾਣਾ ਹੈ, ਤੇ ਇਹਨਾਂ ਨੂੰ ਵੀ ਜ਼ਰੂਰ ਜਿਹੜਾ ਹੈ ਦੁਬਾਰਾ ਆਪਣੇ ਸਟੈਂਡ ਤੇ ਖੜੇ ਹੋਣਾ ਚਾਹੀਦਾ ਹੈਗਾ।
ਜੀ
ਦੇਖਦੇ ਹਾਂ ਕਿ ਕੀ ਕੁਝ ਹੁੰਦਾ ਹੈਗਾ।
ਬਿਲਕੁਲ ਜੀ, ਭਾਵੇਂ ਅਸੀਂ 7 ਸਾਲ ਪਹਿਲੇ ਗੁਰਮੀਤ ਸਿੰਘ ਜੀ ਦੇ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੀ ਗੱਲ ਕਰ ਲਈਏ ਜਾਂ ਮੌਜੂਦਾ ਦੌਰ ਦੇ ਵਿੱਚ ਅੱਜ ਜੋ ਜਥੇਦਾਰ ਆਪਣੇ ਸਵਾਲ ਬੁਲੰਦ ਕਰ ਰਹੇ ਨੇ ਜਾਂ ਸੰਗਤ ਦੇ ਸਾਹਮਣੇ ਆਪਣਾ ਆਪਣਾ ਪੱਖ ਰੱਖ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਨ੍ਹਾਂ ਵਧੀਕੀਆਂ ਦੀ ਗੱਲ ਜਥੇਬੰਦੀਆਂ ਦੇ ਵੱਲੋਂ ਜਾਂ ਅਕਾਲੀ ਦਲ ਦੀ ਇਹਨਾਂ ਤਮਾਮ ਕਰਤੂਤਾਂ ਦੀ ਗੱਲ ਕੀਤੀ ਜਾਂਦੀ ਹੈ, ਉਹ ਕਿਤੇ ਨਾ ਕਿਤੇ ਮੌਜੂਦਾ ਹਾਲਾਤਾਂ ਦੇ ਵਿੱਚ ਜਥੇਦਾਰਾਂ ਦੇ ਬਿਆਨ, ਜਥੇਦਾਰਾਂ ਦਾ ਮੌਜੂਦਾ ਪੱਖ ਉਹਨਾਂ ਤਮਾਮ ਚੀਜ਼ਾਂ ਦੇ ਉੱਤੇ ਠੱਪਾ ਲਾਉਂਦਾ। ਬਹਿਰਹਾਲ ਅੱਗੇ ਵਧਾਂਗੇ, ਗੱਲ ਕਰਾਂਗੇ ਕਰਨੈਲ ਸਿੰਘ ਪੰਜੋਲੀ ਦੀ। ਕਰਨੈਲ ਸਿੰਘ ਪੰਜੋਲੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਆਪਣਾ ਪੱਖ ਰੱਖਿਆ ਗਿਆ। ਸਮੇਂ-ਸਮੇਂ ਸਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਚੁੱਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਰਹਿ ਚੁੱਕੇ ਕਰਨੈਲ ਸਿੰਘ ਪੰਜੋਲੀ ਨੇ ਤਲਖੀ ਭਰੇ ਅੰਦਾਜ਼ ਦੇ ਵਿੱਚ ਕੁਝ ਆਪਣੇ ਬੀਤੇ ਸਮਿਆਂ ਦੇ ਵਿੱਚ ਇੰਟਰਵਿਊਜ਼ ਵੀ ਆਏ ਤੇ ਅੱਜ ਕਿਹੜਾ ਪੱਖ ਸਾਫ਼ ਰੱਖਦਿਆਂ ਹੋਇਆਂ ਨਜ਼ਰ ਆਏ ਨੇ।
ਬਿਲਕੁਲ, ਉਹਨਾਂ ਨੇ ਉਦੋਂ ਵੀ ਜਿਹੜਾ ਆਪਾਂ ਕਹਿ ਲਈਏ ਨਾ ਕਿ ਕਈ ਵਾਰ ਇਹ ਹੁੰਦਾ ਕਿ ਕਿਸੇ ਨੇ ਵੀ ਵਿਰੋਧ ਨਹੀਂ ਕੀਤਾ, ਉਦੋਂ ਜਦੋਂ ਸ਼੍ਰੋਮਣੀ ਕਮੇਟੀ ਨੂੰ ਬਕਾਇਦਾ ਕਿਹਾ ਗਿਆ, ਜਦੋਂ ਸੰਗਤ ਨਹੀਂ ਸੀ ਮੰਨਦੀ ਜਾਂ ਜਦੋਂ ਪੰਥ ਨੇ ਇਹ ਫੈਸਲਾ ਨਕਾਰ ਦਿੱਤਾ, ਤੇ ਉਦੋਂ ਬਕਾਇਦਾ ਸ਼੍ਰੋਮਣੀ ਕਮੇਟੀ ਨੂੰ ਕਿਹਾ ਗਿਆ ਕਿ ਤੁਸੀਂ ਜਿਹੜਾ ਹੈਗਾ 90 ਲੱਖ ਦੇ, ਹੁਣ ਤੇ ਅਮਾਉਂਟ ਵੀ ਜਿਹੜੀ ਸਾਹਮਣੇ ਆ ਗਈ ਕਿ 90 ਲੱਖ ਦੇ ਪੋਸਟਰ ਛਪਾ ਕੇ ਵੰਡੋ, ਕਿ ਭਾਈਚਾਰਕ ਸਾਂਝ ਨੂੰ ਮੁੱਖ ਰੱਖਦੇ ਹੋਏ ਜਾਂ ਸਦਭਾਵਨਾ ਨੂੰ ਮੁੱਖ ਰੱਖਦੇ ਹੋਏ ਇਹੋ ਜਿਹੇ ਜਿਹੜੇ ਫੈਸਲੇ ਕੀਤੇ ਗਏ ਨੇ। ਤੇ ਉਦੋਂ ਵੀ ਜਿਹੜੇ ਸ਼੍ਰੋਮਣੀ ਕਮੇਟੀ 'ਚ ਵੀ ਇਵਨ ਕੁਝ ਮੌਜੂਦ ਜਿਹੜੇ ਕੁਝ ਗੁਰਸਿੱਖ ਹੈਗੇ ਸੀ, ਉਹਨਾਂ ਨੇ ਵਿਰੋਧ ਉਦੋਂ ਕੀਤਾ ਸੀ। ਉਸ ਦੇ ਵਿੱਚ ਬਕਾਇਦਾ ਕਰਨੈਲ ਸਿੰਘ ਪੰਜੋਲੀ ਦਾ ਨਾਮ ਆ ਜਾਂਦਾ ਹੈ ਤੇ ਉਹਨਾਂ ਤੋਂ ਇਲਾਵਾ ਸਰਦਾਰ ਸੁਖਦੇਵ ਸਿੰਘ ਭੌਰ ਹੋਣੀ ਹੈਗੇ ਨੇ, ਉਹਨਾਂ ਨੇ ਵੀ ਬਕਾਇਦਾ ਜਿਹੜਾ ਹੈ ਵਿਰੋਧ ਉਦੋਂ ਦਰਜ ਕਰਾਇਆ ਕਿ ਅਸੀਂ ਇਸ ਫੈਸਲੇ ਦੇ ਨਾਲ ਜਿਹੜਾ ਹੈਗਾ ਸਹਿਮਤ ਨਹੀਂ ਹੈਗੇ। ਪਰ ਫਿਰ ਕਿਵੇਂ ਕੀਤਾ ਗਿਆ, ਤੁਹਾਨੂੰ ਯਾਦ ਹੋਵੇਗਾ ਕਿ ਦਿੱਲੀ ਕਮੇਟੀ ਸਾਰਾ ਹੀ ਜਿਹੜਾ ਹੈਗਾ ਲਾਣਾ ਉਹਨੂੰ ਜਸਟੀਫਾਈ ਕਰਨ ਦੇ ਵਿੱਚ ਲੱਗਾ ਹੋਇਆ ਸੀ ਕਿ ਇਹ ਸਹੀ ਹੈਗਾ ਹੈ। ਪਰ ਜਦੋਂ ਪੰਥ ਦਾ ਪ੍ਰੈਸ਼ਰ ਜ਼ਿਆਦਾ ਪਿਆ ਤੇ ਫਿਰ ਜਿਹੜਾ ਹੈ ਉਹਨਾਂ ਨੂੰ ਦੁਬਾਰਾ ਯੂ ਟਰਨ ਜਿਹੜਾ ਹੈ ਮਾਰਨਾ ਪਿਆ। ਇਹੋ ਕੁਛ ਹੀ ਜੋ ਕੁਛ ਗਿਆਨੀ ਗੁਰਮੁਖ ਸਿੰਘ ਹੁਣਾਂ ਨੇ ਉਦੋਂ ਕਿਹਾ ਸੀ, ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਕਰਨੈਲ ਸਿੰਘ ਪੰਜੋਲੀ ਹੁਣਾਂ ਨੇ ਦੁਬਾਰਾ ਜਿਹੜੀਆਂ ਕੀਤੀਆਂ ਹੈਗੀਆਂ, ਦੁਬਾਰਾ ਆਪਣਾ ਪੱਖ ਰੱਖਿਆ ਹੈ ਕਿ ਮੈਂ ਇਸ ਤਰ੍ਹਾਂ ਦੇ ਕਿਸੇ ਵੀ ਗਲਤ ਫੈਸਲੇ ਦੇ ਵਿੱਚ ਉਦੋਂ ਇਨਵੋਲਵ ਜਿਹੜਾ ਨਹੀਂ ਹੈਗਾ ਸੀ। ਦੇਖਦੇ ਹਾਂ ਕਿ ਕੀ ਉਹ ਹੁਣ ਉਸ ਦਿਨ ਵੀ 2 ਤਰੀਕ ਨੂੰ, ਕਿਉਂਕਿ ਜਦੋਂ ਉਹ ਵੀ ਬਕਾਇਦਾ ਉੱਥੇ ਹੋਣਗੇ, ਮੌਜੂਦ ਹੋਣਗੇ, ਕਾਫੀ ਕੁਝ ਆਪਾਂ ਕਹਿ ਸਕਦੇ ਹਾਂ ਕਿ ਮਾਹੌਲ ਵੀ ਦੇਖਣ ਵਾਲਾ ਹੋਏਗਾ, ਕਿਉਂਕਿ ਜਿਹੜਾ ਵਿਰਸਾ ਸਿੰਘ ਵਲਟੋਹਾ ਹੋਣਾਂ ਵਾਲਾ ਫੈਸਲਾ ਹੈ ਨਾ ਜਥੇਦਾਰਾਂ ਵਾਲਾ, ਪਹਿਲਾਂ ਤੇ ਲੱਗ ਰਿਹਾ ਸੀ ਕਿ ਸ਼ਾਇਦ ਇਕੱਲੀ ਧਾਰਮਿਕ ਸਜ਼ਾ ਹੀ ਜਿਹੜੀ ਲਗਾਈ ਜਾਵੇਗੀ, ਪਰ ਉਸ ਫੈਸਲੇ ਨੇ ਕਿਤੇ ਨਾ ਕਿਤੇ ਅਕਾਲੀ ਧੜਿਆਂ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਹੜਕੰਪ ਜਿਹੜਾ ਹੈ ਮਚਾਇਆ ਹੈਗਾ, ਜਿਸ ਤੋਂ ਬਾਅਦ ਅਸਤੀਫੇ, ਫਿਰ ਅਸਤੀਫੇ ਤੋਂ ਬਾਅਦ ਹੋਰ ਅਸਤੀਫੇ ਦਵਾ ਕੇ ਇੱਕ ਪ੍ਰੈਸ਼ਰ ਪਾਉਣ ਦੀ ਟੈਕਨੀਕ, ਇਹ ਸਾਰਾ ਕੁਝ ਕਿਤੇ ਨਾ ਕਿਤੇ ਫਿਰ ਬਹੁਤ ਸਾਰੀਆਂ ਮੀਟਿੰਗਸ ਪਿਛਲੇ ਸਮਿਆਂ ਦੇ ਵਿੱਚ ਹੋਈਆਂ ਨੇ।
ਜੀ, ਜੀ ਜੀ।
ਸਿੰਘ ਸਾਹਿਬ ਹਰਪ੍ਰੀਤ ਸਿੰਘ ਹੋਣਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਮੀਟਿੰਗ ਹੁੰਦੀ ਹੈ, ਫਿਰ ਹੋਰ ਬਹੁਤ ਕੁਝ ਹੁੰਦਾ ਹੈ। ਇਹ ਸਾਰਾ ਕੁਝ ਆਪਾਂ ਕਹੀਏ ਕਿਤੇ ਨਾ ਕਿਤੇ ਲੱਗਦਾ ਹੈਗਾ ਕਿ 2 ਤਰੀਕ ਨੂੰ ਇੱਕ ਵੱਡਾ ਦਿਨ ਹੋਣ ਵਾਲਾ ਹੈ।
ਬਿਲਕੁਲ ਜੀ, 2 ਤਰੀਕ ਦੀ ਅਪਡੇਟ ਵੀ ਅਕਾਲ ਚੈਨਲ ਦੇ ਵੱਲੋਂ ਪ੍ਰੋਗਰਾਮ ਮੀਡੀਆ ਵਾਚ ਦੇ ਰਾਹੀਂ ਆਪ ਸਭ ਸੰਗਤਾਂ ਤੱਕ ਜ਼ਰੂਰ ਪਹੁੰਚਾਈ ਜਾਏਗੀ।
ਅਸੀਂ ਉਡੀਕ ਕਰ ਰਹੇ ਹਾਂ ਤਮਾਮ ਇਸ ਫੈਸਲੇ ਦੀ, ਤੇ ਇਸ ਫੈਸਲੇ ਦੇ ਵਿਚਾਲੇ ਜੋ ਬੀਤੇ ਸਮਿਆਂ ਦੇ ਵਿੱਚ ਭਾਵੇਂ ਅਕਾਲੀ ਦਲ ਦੇ ਵੱਲੋਂ, ਭਾਵੇਂ ਸਿੱਖ ਜਥੇਬੰਦੀਆਂ ਦੇ ਵੱਲੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਉਮੀਦ ਰੱਖੀ ਗਈ ਸੀ ਕਿ ਇਹ ਫੈਸਲਾ ਉਹ ਜਲਦ ਦੇਣਗੇ, ਉਸ ਦੀ ਉਡੀਕ ਵੀ ਭਾਵੇਂ ਖਤਮ ਹੋ ਜਾਣੀ ਹੈ, ਲੇਕਿਨ ਕਿਹੜੀਆਂ ਅਜਿਹੀਆਂ ਚੀਜ਼ਾਂ ਨੇ, ਕਿਹੜੇ ਚੈਲੰਜਸ ਨੇ ਜੋ ਇਸ ਵੇਲੇ ਜਥੇਦਾਰ ਸਾਹਿਬ ਨੂੰ ਘੇਰੀ ਖੜੇ ਨੇ? ਕਿਉਂਕਿ ਕੁਝ ਅਜਿਹਾ ਵੀ ਹੋ ਸਕਦਾ ਕੁਝ ਪੁਰਾਣੇ ਰੈਫਰੈਂਸਸ ਵੀ ਉਹ ਇਤਿਹਾਸ ਦੇ ਵਿੱਚੋਂ ਵੇਖ ਸਕਦੇ ਨੇ ਜੇਕਰ ਉਹਨਾਂ ਦੇ ਵੱਲੋਂ ਜੋ ਫੈਸਲਾ ਸੁਣਾਇਆ ਜਾਣਾ।
ਬਿਲਕੁਲ, ਜੇ ਆਪਾਂ ਸਕਦੇ ਚੈਲੰਜਸ ਜਿੱਦਾਂ ਤੁਸੀਂ ਕਿਹਾ, ਤੁਹਾਨੂੰ ਯਾਦ ਹੋਵੇਗਾ ਤਕਰੀਬਨ ਜਦੋਂ ਮਸਲਾ ਜ਼ਿਆਦਾ ਵੱਧ ਜਾਂਦਾ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਵੱਲੋਂ ਬਕਾਇਦਾ ਜਿਹੜਾ ਅਸਤੀਫਾ ਵੀ ਦੇ ਦਿੱਤਾ ਜਾਂਦਾ। ਉਸ ਤੋਂ ਪਹਿਲਾਂ ਜਥੇਦਾਰ ਹੋਣਾ ਨੇ ਕਿਹਾ ਕਿ ਕਿਵੇਂ ਜਿਹੜਾ ਹੈਗਾ ਹੈ ਕਿ ਸਾਨੂੰ ਮਿਲਣ ਆਉਂਦੇ ਨੇ ਸਾਡੇ ਬੱਚਿਆਂ ਬਾਰੇ, ਇਦਾਂ ਦਾ ਬਹੁਤ ਸਾਰਾ ਕਿਤੇ ਨਾ ਕਿਤੇ ਸੰਸਾਰਕ ਪ੍ਰੈਸ਼ਰ ਜਿਹੜਾ ਹੈ ਬੰਦਿਆਂ ਦੇ ਉੱਤੇ ਹੁੰਦਾ ਹੈਗਾ ਹੈ। ਪਰ ਉਸ ਦੇ ਵਿੱਚ ਤੁਸੀਂ ਇਤਿਹਾਸਕ ਗੱਲ ਕੀਤੀ, ਆਪਾਂ ਬਹੁਤਾ ਦੂਰ ਨਾ ਜਾਈਏ, ਦੁਬਾਰਾ ਆਪਾਂ ਸਿੰਘ ਸਾਹਿਬ ਜਿਹੜੇ ਗੁਰਬਚਨ ਸਿੰਘ ਸੀ ਜਥੇਦਾਰਾਂ ਦੇ ਸਾਹਮਣੇ, ਉਹ ਵੀ ਇੱਕ ਚਿਹਰਾ ਜਿਹੜਾ ਉਹਨਾਂ ਦੇ ਸਾਹਮਣੇ ਹੋਣਾ ਹੈ, ਉਹ ਵੀ ਆਲੇ ਦੁਆਲੇ ਗਲਿਆਰੇ ਦੇ ਵਿੱਚ ਦੇਖਦੇ ਹੋਣੇ ਆ, ਕਿਉਂਕਿ ਉਹ ਵੀ ਉੱਥੇ ਪ੍ਰੋਗਰਾਮਾਂ 'ਚ ਜਾਂ ਹੋਰ ਆਉਂਦੇ ਹੋਣੇ ਆ। ਤੇ ਫਿਰ ਜਦੋਂ ਉਹਨਾਂ ਨੇ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਬਾਹਰ ਕੀਤਾ ਗਿਆ ਤੇ ਸੰਗਤਾਂ ਨੇ ਕਿਤੇ ਵੀ ਹਾਅ ਦਾ ਨਾਰਾ ਨਹੀਂ ਮਾਰਿਆ, ਇਹ ਵੀ ਕਿਤੇ ਨਾ ਕਿਤੇ sample case as a test case ਹੋਣਾ ਹੈ। ਹੁਣ ਇੱਥੇ ਜਿਹੜਾ ਮੌਕਾ ਹੈਗਾ ਹੈ, ਕਿਉਂਕਿ ਬਾਰ-ਬਾਰ ਆਪਾਂ ਕਹਿ ਦਿੰਦੇ ਹਾਂ ਕਿ ਜਥੇਦਾਰ ਹੋਵੇ ਤੇ ਅਕਾਲੀ ਫੂਲਾ ਸਿੰਘ ਵਰਗਾ ਹੋਵੇ, ਮੌਜੂਦਾ ਹਾਲਾਤਾਂ ਦੇ ਵਿੱਚ ਜਦੋਂ ਤੁਹਾਡੇ ਕੋਲ ਕੋਈ ਰਾਜਸੀ ਤਾਕਤ ਨਹੀਂ ਹੈ, ਤੁਸੀਂ ਕਿਸੇ ਦੂਸਰੀ ਰਾਜਸੀ ਤਾਕਤ ਦੇ ਅਧੀਨ ਰਹਿ ਰਹੇ ਹੋ, ਤੇ ਫਿਰ ਜਿਹੜੇ ਫੈਸਲੇ ਆਉਣੇ ਨੇ ਉਹਨਾਂ ਤੋਂ ਉਹ ਝਲਕ ਹੀ ਪੈਣੀ ਹੈ ਪੂਰੇ ਦਾ ਪੂਰਾ। ਜੇ ਤੁਸੀਂ ਕਹਿ ਲਓ ਵੀ ਜਥੇਦਾਰ ਹੋਵੇ ਤੇ ਸਿੱਧਾ ਹੀ ਡਾਂਗ ਸੋਟੇ ਵਾਲਾ ਹੋਵੇ, ਇਹ ਚੀਜ਼ਾਂ ਨਹੀਂ ਹੋਣੀਆਂ। ਹੁਣ 2015 ਦੇ ਵਿੱਚ ਜਦੋਂ ਇਹ ਫੈਸਲਾ ਦਿੱਤਾ ਗਿਆ ਸੀ, ਜੇ ਕਿਤੇ ਆਪਾਂ ਕਹਿ ਲਈਏ ਕਿ ਉਦੋਂ ਕਿਤੇ ਇਸ ਤਰ੍ਹਾਂ ਦਾ ਹੁੰਦਾ, ਉਹਨਾਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਦਾ ਸਟੈਂਡ ਕਿਤੇ ਲਿਆ ਹੁੰਦਾ ਉਦੋਂ ਦੇ ਜਥੇਦਾਰਾਂ ਨੇ, ਤੇ ਸਾਡੀਆਂ ਜਿਹੜੀਆਂ ਸੰਸਥਾਵਾਂ ਥੱਲੇ ਜਾ ਰਹੀਆਂ ਨੇ, ਉਹ ਸੰਸਥਾਵਾਂ ਨੇ ਕਿਤੇ ਨਾ ਕਿਤੇ ਸਟੈਂਡ ਕਰ ਜਾਣਾ ਸੀ। ਲੋਕੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਦੂਰ ਹੁੰਦੇ ਜਾ ਰਹੇ ਨੇ ਜਾਂ ਉਧਰੋਂ ਕੋਈ ਸੰਦੇਸ਼ ਆਉਂਦਾ ਹੈ ਫੋਲੋ ਨਹੀਂ ਕਰਦੇ, ਜਾਂ ਇਸ ਤਰ੍ਹਾਂ ਦਾ ਜਿਹੜਾ ਬਹੁਤ ਕੁਝ ਜਿਹੜਾ ਹੈ ਜਿਹੜੀਆਂ ਸਾਡੀਆਂ ਸੰਸਥਾਵਾਂ ਦੇ ਵਿੱਚ ਨਿਗਾਰ ਆਇਆ ਹੈ, ਇਹ ਆਪ ਪੁਨਰ ਸੁਰਜੀਤੀ ਦੇ ਰਾਹ ਤੇ ਹੈ। ਹੁਣ ਇਹ 2 ਤਰੀਕ ਦੱਸੇਗੀ ਕਿ ਜਥੇਦਾਰਾਂ ਨੇ ਇਹ ਪੁਰਾਣੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਅਗਲੇ ਭਵਿੱਖ ਦੀ ਜਿਹੜੀ ਤਰਜਮਾਨੀ ਕਰਨੀ ਹੈ, ਉਹ ਫੈਸਲੇ ਦੇਣੇ ਹਨ ਕਿ ਨਹੀਂ, ਕਿਉਂਕਿ ਜਿਹੜੀ ਸੰਗਤ ਹੈ, ਸੰਗਤ ਆਪਣਾ ਫੈਸਲਾ ਬਾਰ-ਬਾਰ ਦੇ ਚੁੱਕੀ ਹੈ। ਪੰਥ ਨੇ ਜਿਹੜਾ ਫੈਸਲਾ ਹੈ 2017 ਚ ਵੀ ਦੇਤਾ, 2019 ਚ ਵੀ ਦੇਤਾ, 2022 ਚ ਵੀ ਦੇਤਾ, 2024 ਚ ਵੀ ਦੇਤਾ, ਜਦੋਂ ਅਕਾਲੀ ਦਲ ਬਾਦਲ ਦੀਆਂ ਸੀਟਾਂ ਜਿਹੜੀਆਂ ਘਟ ਕੇ 3 ਰਹਿ ਗਈਆਂ ਨੇ। ਪੰਥ ਫੈਸਲਾ ਦੇ ਰਿਹਾ ਹੈ। ਹੁਣ ਇਹ ਜਥੇਦਾਰਾਂ ਤੇ ਹੈ, ਕਿਉਂਕਿ ਜਦੋਂ ਇਤਿਹਾਸ ਸਿਰਜਿਆ ਜਾਣਾ, ਕਈ ਵਾਰੀ ਆਪਾਂ ਹੁੰਦਾ ਨਾ ਕਿ ਜੀ ਉਹਨਾਂ ਨੇ ਬਿਜ਼ਨਸ ਬਹੁਤ ਖੜੇ ਕਰ ਲਏ। ਤੁਸੀਂ ਇਹ ਦੇਖੋ ਕਿ ਬਿਜ਼ਨਸ ਖੜੇ ਕਰ ਲਏ, ਕੋਈ ਪ੍ਰੋਬਲਮ ਨਹੀਂ ਹੈ, ਰਾਜਨੀਤੀ ਮਾਂ ਹੈ, ਉਹਨੇ ਖੜੇ ਕਰ ਲਏ, ਠੀਕ ਹੈ, ਬੱਸਾਂ, ਕੋਠੀਆਂ, ਇਹ ਸਭ ਹੋਇਆ। ਪਰ ਜਦੋਂ ਸਿੱਖ ਸੰਸਥਾਵਾਂ ਦੀ ਦੁਰਵਰਤੋਂ ਦੀ ਜਦੋਂ ਗੱਲ ਆਉਂਦੀ ਹੈ ਨਾ, ਮਸਲਾ ਉੱਥੇ ਆਉਂਦਾ ਹੈ ਜਿਹੜੇ ਆਪਾਂ ਬਾਰ-ਬਾਰ ਕਹਿੰਦੇ ਹੁੰਦੇ ਪ੍ਰੋਗਰਾਮਾਂ ਦੇ ਵਿੱਚ ਕਿ ਚਾਰ ਜਿਹੜੇ ਜਿੱਦਾਂ ਡੈਮੋਕ੍ਰੇਸੀ ਦੇ ਪਿਲਰ ਚਾਰ ਜੇ ਆਪਾਂ ਕਹੀਏ ਕਿ ਸਿੱਖ ਰਾਜਨੀਤੀ ਦੇ ਜਿਹੜੇ ਪਿਲਰ ਸੀ, ਉਹਨਾਂ ਨੂੰ ਕਿਵੇਂ ਤੋੜ ਕੇ ਇੱਕ ਪਰਿਵਾਰ ਦੇ ਪੈਰਾਂ ਦੇ ਵਿੱਚ ਜਿਹੜੀ ਪੂਰੀ ਆਪਾਂ ਕਹਿ ਲਈਏ ਕਿ ਰਾਜਨੀਤੀ ਰੱਖ ਦਿੱਤੀ ਗਈ, ਜਿਸ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੱਖਰਾ ਹੁੰਦਾ ਸੀ, ਫਿਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੱਖਰਾ ਹੁੰਦਾ ਸੀ, ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਆਉਂਦਾ ਸੀ, ਫਿਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਉਂਦਾ ਸੀ। ਇਹ ਚਾਰਾਂ ਨੂੰ ਜਿਹੜਾ ਹੈ ਲਾਂਭੇ ਕਰਕੇ ਇੱਕੋ ਜਗ੍ਹਾ ਤੇ ਪਾਵਰ ਸੈਂਟਰ ਸੈਂਟਰਲਾਈਜੇਸ਼ਨ ਕਰਕੇ ਇੱਕੋ ਜਗ੍ਹਾ ਤੋਂ ਜਦੋਂ ਫੈਸਲੇ ਹੋਣ ਲੱਗਦੇ ਨੇ, ਪ੍ਰੋਬਲਮ ਉਦੋਂ ਖੜੀ ਹੁੰਦੀ ਹੈ। ਤੇ ਹੁਣ ਇੱਥੇ ਪੁਨਰ ਸੁਰਜੀਤੀ ਸੰਸਥਾਵਾਂ ਦੀ 2 ਤਰੀਕ ਨੂੰ ਹੋਵੇਗੀ ਜਾਂ ਨਹੀਂ, ਇਹ ਹੋਣ ਵਾਲੇ ਮੌਜੂਦਾ ਜਥੇਦਾਰ ਸਾਹਿਬ ਤੇ ਪ੍ਰੈਸ਼ਰ ਵੀ ਰਹੇਗਾ। ਜਦੋਂ ਇਹਨਾਂ ਦੇ ਵੱਲੋਂ ਕੁਝ ਅਕਾਲੀਆਂ ਦੇ ਵੱਲੋਂ ਜਦੋਂ ਬਿਆਨਬਾਜ਼ੀ ਜਾਂ ਸਾਬਕਾ ਅਕਾਲੀਆਂ ਵੱਲੋਂ ਕਹਿ ਦਈਏ ਕਿ ਬਿਆਨਬਾਜ਼ੀ ਕੀਤੀ ਗਈ ਕਿ ਇਹ ਭਾਜਪਾ ਨਾਲ ਰਲੇ ਨੇ, ਇਹਨਾਂ ਦੇ ਉੱਤੇ ਪ੍ਰੈਸ਼ਰ ਹੈ, ਤੇ ਉਦੋਂ jathedar raghbir singh ਹੋਣਾਂ ਨੇ ਮੇਰਾ ਖਿਆਲ ਕਿਹਾ ਸੀ ਕਿ ਪ੍ਰੈਸ਼ਰ ਸਾਡੇ ਤੇ ਸੰਗਤ ਦਾ ਹੈ। ਉਹ ਸੰਗਤ ਦੇ ਪ੍ਰੈਸ਼ਰ ਦੀ ਜਿਹੜੀ ਗੱਲ ਹੈ ਨਾ, ਉਹ ਸੰਗਤ ਦਾ ਪ੍ਰੈਸ਼ਰ ਇਹ ਹੈ, ਜੇ ਫੈਸਲਾ ਭਾਵਨਾਵਾਂ ਦੀ ਤਰਜਮਾਨੀ ਨਾ ਕਰਦਾ ਹੋਇਆ ਤੇ ਫਿਰ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਦੁਬਾਰਾ ਸੰਗਤ ਤੇ ਤਿਆਰ ਬੈਠੀ ਹੈ।
ਬਿਲਕੁਲ ਸੰਗਤ ਤਿਆਰ ਬੈਠੀ ਹੈ। ਸੰਗਤ ਇਹ ਵੀ ਵੇਖ ਰਹੀ ਹੈ ਕਿ ਜੋ sukhbir singh badal ਅਤੇ ਉਹਨਾਂ ਦੀ ਪਾਰਟੀ ਦਾ ਰਵੱਈਆ ਇਸ ਪੂਰੇ ਸਮੀਕਰਨਾਂ ਦੇ ਦੌਰਾਨ ਰਿਹਾ, ਉਹ ਕਿਹੋ ਜਿਹਾ ਹੈ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਈ ਤਰੀਕੇ ਦੇ ਆਸ਼ੰਕੇ ਵੀ ਸਾਹਮਣੇ ਆ ਰਹੇ ਸੀ। ਆਸ਼ੰਕੇ ਇਹ ਵੀ ਨਜ਼ਰ ਆ ਰਹੇ ਸੀ ਕਿ ਕੀ ਉਹ ਕਿਤੇ ਕੋਈ ਵਿਕਟਮ ਕਾਰਡ ਤਾਂ ਨਹੀਂ ਖੇਲ ਜਾਣਗੇ। ਆਸ਼ੰਕੇ ਇਹ ਵੀ ਸਾਹਮਣੇ ਆ ਰਹੇ ਸੀ ਕਿ ਅਸਲ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਦੇ ਵੱਲੋਂ ਲਿਆ ਜਾਣ ਵਾਲਾ ਫੈਸਲਾ ਸਿਧਾਂਤਕ ਤੌਰ ਦੇ ਉੱਤੇ ਇਤਿਹਾਸਕ ਹੋ ਨਿਬੜੇਗਾ ਜਾਂ ਕਿਤੇ ਨਾ ਕਿਤੇ ਤਮਾਮ ਸਾਰੀਆਂ ਚੀਜ਼ਾਂ SCRIPTED ਤਾਂ ਨਹੀਂ। ਇੱਥੇ ਥੋੜੀ ਅਸੀਂ ਗੱਲਬਾਤ ਜ਼ਰੂਰ ਕਰੀਏ।
ਬਿਲਕੁਲ, ਜਿੱਦਾਂ ਤੁਸੀਂ ਕਹਿ ਰਹੇ ਹੋ ਨਾ, ਵੱਖ-ਵੱਖ ਜਿਹੜੇ ਆਸ਼ੰਕੇ ਜਿਹੜੇ ਨੇ, ਕਿਉਂਕਿ ਇਸ ਤਰ੍ਹਾਂ ਹੁੰਦੇ ਨੇ ਜਦੋਂ ਤੱਕ, ਪਰ ਅਸੀਂ ਇਹ ਕਹਿ ਸਕਦੇ ਹਾਂ ਕਿ ਸਮੇਂ ਤੋਂ ਪਹਿਲਾਂ ਜਿਹੜਾ ਹੈ ਕਿਸੇ ਚੀਜ਼ ਨੂੰ ਲੈ ਕੇ ਆਪਾਂ ਫੈਸਲਾ ਨਹੀਂ ਦੇ ਸਕਦੇ ਕਿ ਸਾਰਾ ਕੁਝ ਗਲਤ ਹੈ, ਜਦੋਂ ਤੱਕ ਕੁਝ ਇਸ ਤਰ੍ਹਾਂ ਦਾ ਵਾਪਰਿਆ ਨਹੀਂ ਹੈਗਾ। ਤੇ ਹੁਣ ਜਦੋਂ ਤੁਸੀਂ ਚਿੱਠੀਆਂ ਦੀ ਗੱਲ ਕੀਤੀ ਕਿ ਚਿੱਠੀਆਂ ਪਹਿਲਾਂ ਇਸ ਤਰੀਕੇ ਨਾਲ, ਫਿਰ ਮੀਟਿੰਗਸ ਹੋਣੀਆਂ, ਸ਼ੱਕ ਦੀ ਸੂਈ ਤੇ ਜ਼ਰੂਰ ਜਿਹੜਾ ਹੈਗਾ ਕੁਝ ਲੋਕ ਖੜੀ ਕਰ ਰਹੇ ਨੇ, ਪਰ ਮੌਜੂਦਾ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਲੱਗਦਾ ਸਾਨੂੰ ਹੁੰਦਾ ਨਜ਼ਰ ਨਹੀਂ ਆ ਰਿਹਾ। ਇੱਥੇ ਕਰਨਾ ਕੀ ਚਾਹੀਦਾ ਹੈ? ਕਰਨਾ ਇਹੀ ਹੈ ਕਿ 30 ਤਰੀਕ ਨੂੰ ਵੀ ਬਹੁਤ ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਜਾ ਕੇ ਬਕਾਇਦਾ ਅਰਦਾਸ ਕਰਨੀ ਹੈਗੀ ਆ ਉੱਥੇ ਕਿ ਜਿਹੜਾ 2 ਨੂੰ ਫੈਸਲਾ ਹੋਣਾ ਹੈ ਉਹ ਕੌਮ ਦੀ ਚੜ੍ਹਦੀ ਕਲਾ ਵਾਲਾ ਹੋਵੇ। ਹੁਣ ਇੱਥੇ ਗੱਲ ਉੱਥੇ ਹੀ ਹੈ ਕਿ ਇਸ ਤੋਂ ਬਾਅਦ ਜਥੇਦਾਰ ਸਾਹਿਬ ਦੇ ਫੈਸਲੇ ਤੋਂ ਬਾਅਦ ਜਿਹੜਾ ਹੈ ਸਿੱਖ ਕੌਮ ਦੀ ਕਚਹਿਰੀ ਦੇ ਵਿੱਚ ਫੈਸਲਾ ਜਾਣਾ ਹੈ। ਤੇ ਜੇ ਮੰਨ ਲਓ ਕਿ ਦੁਬਾਰਾ ਉਹ ਸੌਦਾ ਸਾਧ ਵਾਲਾ ਹੁੰਦਾ ਹੈਗਾ, ਜਿੱਦਾਂ ਆਪਾਂ ਪਹਿਲਾਂ ਗੱਲ ਕਰਕੇ ਆਏ ਹਾਂ, ਤੇ ਫਿਰ ਕੌਮ ਤੇ ਉਸੇ ਤਰੀਕੇ ਦੇ ਨਾਲ ਖੜੀ ਹੈ। ਕੌਮ ਦੇ ਵਿੱਚ ਉਦਾਂ ਹੀ ਜਾਗਰਤੀ ਅੱਜ ਵੀ ਉਸੇ ਤਰੀਕੇ ਦੇ ਨਾਲ ਹੈਗੀ ਹੈ, ਤੇ ਇੱਥੇ ਸਾਨੂੰ ਵਾਚਣ ਦੀ ਜਿਹੜੀ ਥੋੜੀ ਲੋੜ ਹੈਗੀ ਆ। ਦੂਜੇ ਬੰਨੇ ਤੁਸੀਂ ਦੇਖੋ ਕਿ ਜਦੋਂ ਹੀ 2 ਤਰੀਕ ਦੀ ਅਨਾਉਂਸਮੈਂਟ ਹੁੰਦੀ ਹੈ ਤੇ ਬਕਾਇਦਾ ਅਕਾਲੀ ਦਲ ਦੇ ਵੱਲੋਂ ਆਪਣੇ ਪੇਜ ਤੇ ਪਾ ਕੇ ਜਾਂ ਆਪਾਂ ਕਹਿ ਲਈਏ ਕਿ ਸੋਸ਼ਲ ਮੀਡੀਆ ਹੈਂਡਲ ਤੇ ਪਾਇਆ ਜਾਂਦਾ ਹੈ ਕਿ ਕੋਈ ਵੀ ਜਿਹੜਾ ਸ਼ਖਸ ਹੈਗਾ ਹੈ ਉਹ ਡਿਬੇਟ ਦੇ ਵਿੱਚ ਹਿੱਸਾ ਨਾ ਲਵੇ, ਕੋਈ ਵੀ ਅਕਾਲ ਤਖਤ ਸਾਹਿਬ ਬਾਰੇ ਇਸ ਤਰ੍ਹਾਂ ਦੀ ਕੋਈ ਨੁਕਤਾਚੀਨੀ ਵਾਲੀ ਗੱਲ ਨਾ ਕਰੇ।
ਤੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਹੁਣ ਤੱਕ ਨਹੀਂ ਹੋਈ ਹੈਗੀ ਜਦੋਂ ਤੱਕ ਆਪਾਂ ਪ੍ਰੋਗਰਾਮ ਕਰ ਰਹੇ ਹਾਂ।
ਜੀ।
ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਫਿਰ ਜੇ ਹੁਣ ਰੋਕਿਆ ਜਾ ਸਕਦਾ ਸੀ, ਫਿਰ ਉਦੋਂ ਤਨਖਾਹੀਆ ਹੋਣ ਤੋਂ ਬਾਅਦ ਜੋ ਕੁਝ ਹੋਇਆ, ਜੋ ਕੁਝ ਜਥੇਦਾਰ ਸਾਹਿਬਾਨ ਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ, ਜੇ ਬੰਦੇ ਇਹ ਹੁਣ ਕਹੇ ਰੋਕ ਸਕਦੇ ਸੀ ਤੇ ਫਿਰ ਉਦੋਂ ਨਹੀਂ ਸੀ ਰੋਕੇ ਜਾ ਸਕਦੇ?
ਬਿਲਕੁਲ।
ਫਿਰ ਕੀ ਲੋੜ ਪਈ ਸੀ ਇਸ ਤਰ੍ਹਾਂ ਦਾ ਇੱਕ ਪ੍ਰੈਸ਼ਰ ਕ੍ਰੀਏਟ ਕਰਨ ਦੇ ਲਈ, ਚਾਹੇ ਉਹ ਅਸਤੀਫਿਆਂ ਵਾਲਾ ਦੌਰ ਹੋਵੇ ਜਾਂ ਸੋਸ਼ਲ ਮੀਡੀਆ ਤੇ ਪਾ ਕੇ ਕੁਝ ਲੋਕਾਂ ਦੇ ਵੱਲੋਂ ਕਿ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਇਸ ਤਰ੍ਹਾਂ ਦਾ ਹੈਗਾ, ਧਾਰਮਿਕ ਸਜ਼ਾ ਹੀ ਲੱਗਣੀ ਚਾਹੀਦੀ ਹੈ। ਇਹ ਸਾਰਾ ਕਿਉਂ ਕੀਤਾ ਗਿਆ ਤਾਣਾ ਬਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਮਤਲਬ ਤੁਸੀਂ ਰੋਕ ਸਕਦੇ ਸੀ, ਤੁਹਾਡੇ ਕੋਲ ਕੰਟਰੋਲ ਹੈਗਾ ਸੀ ਰੋਕਣ ਦਾ, ਪਰ ਤੁਸੀਂ ਉਦੋਂ ਨਹੀਂ ਰੋਕਿਆ, ਹੁਣ ਤੁਸੀਂ ਰੋਕਿਆ ਤੇ ਹੁਣ ਰੁਕ ਵੀ ਗਏ ਲੋਕ। ਇਹ ਸਾਰਾ ਕੁਝ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੈਗਾ।
ਜੀ ਬਿਲਕੁਲ ਜੀ, ਅਜਿਹੇ ਤਮਾਮ ਸਵਾਲ ਜੇਕਰ ਖੜੇ ਹੋ ਰਹੇ ਨੇ ਤਦ ਅਸੀਂ ਉਮੀਦ ਕਰਾਂਗੇ ਕਿ 2 ਤਰੀਕ ਨੂੰ ਤਮਾਮ ਇਹਨਾਂ ਸਵਾਲਾਂ ਦੇ ਜਵਾਬ ਮਿਲ ਜਾਣਗੇ। ਕੀ ਇਹ ਤਮਾਮ ਚੀਜ਼ਾਂ SCRIPTED ਸੀਗੀਆਂ, ਉਹ ਵੀ ਪਤਾ ਚੱਲ ਜਾਏਗਾ। ਤੇ ਜੇਕਰ ਜਥੇਦਾਰ ਸਾਹਿਬ ਕੋਈ ਇਤਿਹਾਸਕ ਫੈਸਲਾ ਲੈਂਦੇ ਨੇ, ਉਸ ਦੇ ਨਾਲ ਵੀ ਨਾ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਬਲਕਿ ਉਹ ਤਮਾਮ ਸਿਆਸੀ ਪਾਰਟੀਆਂ ਜੋ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਪੰਥ ਦੀ ਹਮਾਇਤ ਵਾਲੀ ਦਰਸਾਉਂਦੀਆਂ ਨੇ, ਉਹਨਾਂ ਦੇ ਲਈ ਵੀ ਇੱਕ ਚੰਗੀ ਸਬਕ ਇਹ ਤਮਾਮ ਚੀਜ਼ਾਂ ਹੋ ਸਕਦੀਆਂ ਨੇ।